ਹਾਂਜੀ, ਇਹ ਅਸੀਂ ਇੱਕ ਮੁਕੱਦਮਾ ਨੰਬਰ 78 ਮਿਤੀ 17/7/24 ਅੰਡਰ ਸੈਕਸ਼ਨ 21 NDPS act ਥਾਣਾ ਭਾਦਸੋਂ ਬਰਖਲਾਫ ਦੋਸ਼ੀ ਲਵਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇੱਕ ਲੇਡੀਜ਼ ਹੈਗੀ, ਕੀ ਨਾਮ, ਹਰਪ੍ਰੀਤ ਕੌਰ ਵਾਸੀ ਰਾਜਗੜ੍ਹ, ਇਹਨਾਂ ਤੋਂ 50 ਗ੍ਰਾਮ ਚਿੱਟਾ ਬਰਾਮਦ ਕੀਤਾ ਸੀਗਾ ਤੇ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕਰਿਆ, 2 ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਹੋਰ ਵੀ ਖੁਲਾਸੇ ਕੀਤੇ ਜਾ ਰਹੇ ਨੇ।
ਜੀ, ਇਹ ਕਿੱਥੋਂ ਬਰਾਮਦ ਹੋਇਆ ਜੀ, ਕਿਹੜੀ ਜਗ੍ਹਾ ਤੇ ਫੜੇ?
ਇਹ ਬੀੜ ਦੇ ਲਾਗੇ ਖੜੇ ਸੀ, ਉੱਥੇ ਕਿਸੇ ਨੂੰ ਦੇਣ ਆਏ ਸੀ, ਕੋਈ ਲਿਫਾਫੇ ਦੇ ਵਿੱਚ ਫੋਲਾ ਫਾਲੀ ਕਰ ਰਹੇ ਸੀ। ਜਦੋਂ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ, ਇੱਕਦਮ ਇਹਨਾਂ ਨੇ ਲਿਫਾਫਾ ਸੁੱਟਤਾ ਨੀਚੇ। ਇਹਨਾਂ ਨੂੰ ਉੱਥੋਂ ਸਾਡੇ ਥਾਣੇਦਾਰ ਪਰਮਿੰਦਰ ਸਿੰਘ ਨੇ ਗ੍ਰਿਫਤਾਰ ਕਰ ਲਿਆ।
ਜੀ, ਪਹਿਲਾਂ ਵੀ ਕੋਈ ਇਦਾਂ ਦਾ ਮੁਕੱਦਮਾ ਇਹਨਾਂ ਤੇ ਦਰਜ ਹੈ ਸਰ?
ਉਹ ਅਸੀਂ ਜਿਹੜੀ ਲੇਡੀਜ਼ ਆ ਉਹਦੇ ਖਿਲਾਫ ਹੈਗੇ ਨੇ ਜੀ, ਬਾਕੀ ਉਹਨਾਂ ਦੇ ਖਿਲਾਫ ਦੇਖ ਰਹੇ ਹਾਂ ਜੀ।
ਜੀ।
ਤਫਤੀਸ਼ ਦੌਰਾਨ ਪਤਾ ਲੱਗੇ।